ਗੁੱਡ ਆਫਟਰਨੂਨ ਸਾਰਿਆਂ ਨੂੰ, ਰਾਮ ਰਾਮ, ਸਤਿ ਸ਼੍ਰੀ ਅਕਾਲ। ਹੈਲੋ ਅਬੋਹਰ। ਸਾਥੀਓ, ਅੱਜ ਅਸੀਂ ਹੁਣ ਸਾਡਾ ਪੰਜਕੋਸੀ ਵਾਲਾ ਵਾਟਰ ਵਰਕਸ ਜਿਹੜਾ ਹੈ, ਉੱਥੇ ਨਵਾਂ ਜਿਹੜਾ ਵਾਟਰ ਵਰਕਸ, ਉੱਥੇ ਖੜੇ ਸੀ। ਯੋਗੀ ਹੋਰੀ ਸਾਰੇ ਹੀ ਖੜੇ ਸੀਗੇ। ਇੱਕ ਤਾਂ ਸ਼ੁਕਰ ਹੈ ਅੱਜ ਫਾਈਨਲੀ ਰਾਤ ਨੂੰ ਮੀਂਹ ਪੈ ਗਿਆ। ਬਹੁਤ ਸਖਤ, ਬਹੁਤ ਜ਼ਰੂਰਤ, ਬਹੁਤ ਲੋੜ ਸੀਗੀ ਮੀਂਹ ਦੀ। ਤੇ ਥੋੜਾ ਜਿਹਾ ਮੈਂ ਦੱਸ ਦਿਆਂ, ਅੱਜ ਬੂਟੇ ਵੀ ਅਸੀਂ ਮੰਗਾਏ ਹੈ ਥੋੜੇ ਜਿਹੇ। ਇਹਦੇ ਵਿੱਚ ਮੇਰੇ ਖਿਆਲ ਅੰਬ ਹੈ, ਅੰਬ ਦੇ ਬੂਟੇ ਹੈ, ਚੀਕੂ ਹੈ, ਹੋਰ ਕੀ ਹੈ ਵੀ, ਅਮਰੂਦ ਵੀ ਹੈ। ਤੇ ਥੋੜਾ ਜਿਹਾ ਜਿਵੇਂ ਮੈਂ ਕੁਝ ਦਿਨ ਪਹਿਲੇ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਵੀ ਸਾਡਾ ਜਿਹੜਾ ਨਵਾਂ ਵਾਟਰ ਵਰਕਸ ਆ, ਤੁਸੀਂ ਵੇਖ ਰਹੇ ਹੋ, ਸਾਰੀ ਟੀਮ ਨੇ ਅੱਜ ਵਿਨੋਦ ਵੀ ਆਇਆ ਮਾਰ ਕੇ ਨਾ ਵੀ ਵਿਨੋਦ ਦਾ, ਮਤਲਬ ਇਹਨਾਂ ਨੂੰ ਤਾਂ ਵੈਸੇ ਫੁਰਸਤ ਹੀ ਨਹੀਂ ਮਿਲਦੀ। ਇਹ ਸਾਡੇ ਵਿਨੋਦ ਜੀ ਹੈ ਸਾਡੇ ਪਿੰਡ ਦੇ, ਅਪਾਇੰਟਮੈਂਟ ਲੈਣੀ ਪੈਂਦੀ, ਇਹਨਾਂ ਦਾ ਸਲੂਨ ਹੈ। ਤੇ ਜਦੋਂ ਮੈਂ ਇਹਨਾਂ ਨੂੰ ਕਈ ਵਾਰ ਫੋਨ ਕਰਦਾ ਕਿ ਭਾਈ ਜੀ ਅਭੀ ਟਾਈਮ ਕੋ ਨਹੀਂ ਥੇ, ਟਾਈਮ ਨੋਟ ਕਰਾਓ ਡਾਇਰੀ ਮੇਂ। ਤੇ ਪਰ ਇਹਨਾਂ ਨੂੰ ਮਤਲਬ ਪਿੰਡ ਨਾਲ ਪਿਆਰ ਹੈ ਤੇ ਮਤਲਬ ਇਹਨਾਂ ਨੂੰ ਵੀ ਹੈ ਜਨੂਨ ਵੀ ਯਾਰ ਪਿੰਡ ਵਾਸਤੇ ਵੀ, ਪ੍ਰਕਿਰਤੀ ਦੇ ਵਾਤਾਵਰਣ ਵਾਸਤੇ ਕੁਝ ਕਰੀਏ। ਧੰਨਵਾਦ ਕਰੋ, ਟਾਈਮ ਕੱਢਿਓ। ਮੈਂ ਤਾਂ ਤਿਰਲੋਕ ਨੂੰ ਹੱਸ ਰਿਹਾ ਸੀਗਾ, ਮੈਂ ਕਿਹਾ ਤੇਰੋ ਬੇਲੀ ਖਤਰਾ ਆ ਗਿਓ। ਪਰ ਚਲੋ ਆਓ, ਤੁਹਾਨੂੰ ਦਿਖਾਉਂਦੇ ਆ ਸਾਡਾ। ਆਓ ਜੀ, ਆਓ। ਤੇ ਆਹ ਜਿਹੜੀ ਜਗ੍ਹਾ ਹੈ, ਹੋਰ ਕਿਸੇ ਨੂੰ ਸਪੈਸ਼ਲੀ ਪੰਜਕੋਸੀ ਵਾਲੇ ਕੋਈ ਸੁਝਾਅ ਦੇਣਾ ਚਾਹੁੰਦੇ ਆ ਜਾਂ ਹੋਰ ਵੀ ਸਾਨੂੰ ਸੁਝਾਅ ਵੀ ਦੇ ਸਕਦੇ ਹੋ। ਤੇ ਸਾਡੀ ਜਿਹੜੀ ਸਕੀਮ ਹੈ ਵੀ ਆਹ ਜਿਹੜੀ ਸਾਡੇ ਕੋਲ ਜਗ੍ਹਾ ਆ, ਯੋਗੀ, ਕਿੰਨੀ ਜਗ੍ਹਾ ਹੋਏਗੀ ਆ?
175 ਬਾਈ 218।
ਮੋਟੋ ਮੋਟੋ ਕਿੰਨੇ ਕਨਾਲ ਹੋਏਗੀ?
ਲਗਭਗ 2 ਕਿੱਲਾ ਥੋੜੀ।
ਨਹੀਂ, ਆ ਇਤਨੀ ਜਗ੍ਹਾ।
ਹਾਂ, ਹਾਂ, ਸਾਰੀ।
ਹਾਂ, ਮਤਲਬ 1.5 ਕਿੱਲਾ ਮੰਨ ਕੇ ਚੱਲੋ, ਆ ਇੰਨੀ ਕੁ ਥਾਂ ਹੈਗੀ ਹੈ। ਤੇ ਇੱਥੇ ਅਸੀਂ ਹੁਣ ਮਤਲਬ ਮੀਂਹ ਵੀ ਪੈ ਗਿਆ। ਯੋਗੀ ਕਹਿ ਰਿਹਾ ਸੀ ਵੀ ਕੱਲ ਕਲਟੀਵੇਟਰ ਮਾਰ ਕੇ, ਸੁਹਾਗਾ ਮਾਰ ਕੇ ਤੇ ਉਹਦੇ ਬਾਅਦ ਮਾਰਕਿੰਗ ਕਰਕੇ ਵੀ 10 ਬਾਏ 15 ਜੀਆਂ ਵੀ ਬੂਟਾ ਲਗਾਣਾ ਹੈ। ਜੇ ਕੋਈ ਸੁਝਾਅ ਦੇਣਾ ਚਾਹੁੰਦਾ ਹੈ, ਸੁਝਾਅ ਵੀ ਦੇ ਦਿਓ। ਤੇ ਇੱਥੇ ਅਸੀਂ ਜਾਮੁਨ ਤਾਂ ਬਾਉਂਡਰੀ ਦੇ ਨਾਲ ਨਾਲ ਲਾ ਦਿਆਂਗੇ ਤੇ ਅੰਬ, ਚੀਕੂ, ਜਿਵੇਂ ਮੈਂ ਕਹਿ ਰਿਹਾ ਸੀ, ਅਮਰੂਦ ਵੀ, ਫਰੂਟਾਂ ਦੇ ਪੇੜ ਇੱਥੇ ਲਾ ਦਈਏ। ਤੇ ਮਕਸਦ ਸਾਡਾ ਆਹੀ ਹੈ ਵੀ ਇੱਕ ਸ਼ਾਨਦਾਰ ਜਗ੍ਹਾ ਬਣ ਜੇ ਪਿੰਡ ਵਾਸਤੇ ਵੀ ਇੱਥੇ ਕੋਈ ਆਓ, ਮਤਲਬ ਕਿਸੇ ਨੇ ਸੈਰ ਸਪਾਟਾ ਕਰਨਾ ਹੀ, ਉਵੇਂ ਹੀ ਜੇ ਬੈਠਣਾ ਹੀ ਹੋਇਆ, ਆ ਕੇ ਇੱਥੇ ਵਧੀਆ ਬੈਠ ਕੇ ਕਣੀ ਯੋਗਾ ਕਰਨੀ ਹੈ, ਯੋਗਾ ਕਰ ਲਿਓ। ਕੋਈ ਵਿਨੋਦ ਵਰਗਾ ਕੋਈ ਬਿਜਲੀ ਕੋਨੀ, ਕਟਿੰਗ ਕਰਨੀ ਹੈ ਤੇ ਕੁਰਸੀ ਲਿਆਵੇ, ਉੱਥੇ ਅੱਗੇ ਕਟਿੰਗ ਕਰ ਦੇਗੋ। ਪਰ ਕਹਿਣ ਦਾ ਭਾਵ ਹੈ ਸਾਡਾ ਮਤਲਬ ਅਲਟੀਮੇਟ ਹੈ ਵੀ ਇਹਨੂੰ ਵਧੀਆ ਇੱਕ ਸਪੌਟ ਬਣਾ ਦਈਏ ਪਿੰਡ ਵਾਸਤੇ। ਤੇ ਦੂਜਾ ਆਓ ਤੁਹਾਨੂੰ ਥੋੜਾ ਜਿਹਾ ਮੈਂ ਦਿਖਾਉਂਦਾ, ਐਟਲੀਸਟ ਸਾਡੀ ਆ ਪਲਾਨਿੰਗ ਹੈ। ਆਹ ਦੇਖੋ, ਸਿੰਗਲ ਯੂਜ਼ ਪਲਾਸਟਿਕ ਤਿਆਰ ਹੋਇਆ ਨਹੀਂ, ਪਹਿਲੀ ਬੋਤਲ ਆ ਗਈ। ਤੇ ਮੇਰੀ ਸਾਰਿਆਂ ਨੂੰ ਆਹ ਵੀ ਰਿਕੁਐਸਟ ਹੈ ਵੀ ਯਾਰ ਆਪਣਾ ਪਿੰਡ ਹੈ, ਆਪਣਾ ਵਾਟਰ ਵਰਕਸ ਹੈ, ਤੋਂ ਥੋੜਾ ਧਿਆਨ ਤਾਂ ਰੱਖੀਏ। ਤੇ ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ। ਯੋਗੀ ਦੀ ਤੇ ਸਾਰਿਆਂ ਦੀ ਸਾਡੀ ਸਲਾਹ ਤਾਂ ਆਹੀ ਸੀ ਵੀ ਇੱਥੇ ਤਾਂ ਮਿਆਵਾਕੀ ਮਾਡਲ ਬਣਾ ਦਿਆਂਗੇ, ਮਤਲਬ ਡੈਂਸ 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 ਪਲਾਂਟੇਸ਼ਨ ਕਰ ਦਿਆਂਗੇ ਇਧਰਲੇ ਪਾਸੇ। ਐਂਡ ਲਾਸਟ ਦੇ ਵਿੱਚ ਉਹ ਵੀ ਕਿਲੋ ਹੋਣਾ ਹੈ।
ਕਿਲੋ ਕਮ ਹੀ।
ਤੇ 6 ਕਨਾਲ ਤਾਂ ਹੋਣੀ ਹੈ।
ਚਲੋ 4 ਇੱਕ ਕਨਾਲ, ਇੱਕ ਸਾਡੇ ਕੋਲੇ ਉੱਥੇ ਵਾਟਰ ਵਰਕ ਟੈਂਕੀ ਦੇ ਬਿਲਕੁਲ ਸਾਹਮਣੇ 4 ਇੱਕ ਕਿੱਲੇ ਥਾਂ, 4 ਇੱਕ ਕਨਾਲ ਥਾਂ ਹੈਗੀ, 4-5 ਕਨਾਲ। ਉੱਥੇ ਸਾਡੀ ਸਲਾਹ ਤਾਂ ਆਹੀ ਸੀਗੀ ਵੀ ਉੱਥੇ ਆਪਾਂ ਆਪਣੇ ਟਾਹਲੀ ਤੇ ਸਾਗਵਾਨ ਵੀ ਸਾਡੀ ਸਲਾਹ ਹੈ ਵੀ ਉਹ ਲਾ ਦਿੰਦੇ, ਇੱਕ ਤਰਫ ਦੀ FD ਹੋ ਜੂਗੀ, ਵੀ ਉਹ ਟਾਹਲੀਆਂ ਤੇ ਸਾਗਵਾਨ ਲਾ ਦਿਆਂਗੇ, ਕੋਈ 15-20 ਸਾਲ ਬਾਅਦ ਉਹ ਵਧੀਆ ਹੋ ਜੂਗੀ ਤੇ ਕੱਲ੍ਹ ਨੂੰ ਕੋਈ ਕੰਮ ਜਾਂ ਪਿੰਡ ਦੇ ਸਾਂਝੇ ਕੰਮ ਵਾਸਤੇ ਕੰਮ ਵੀ ਆ ਜੂਗੀ ਤੇ ਵਧੀਆ ਆਪਣਾ ਸਿਸਟਮ। ਜਾਮੁਨ ਦਾ ਇਹਨਾਂ ਨੇ ਦੇਖੋ ਆ ਵਧੀਆ ਲਗਾ ਰੱਖਿਆ ਹੋਇਆ, ਸਾਰੋ ਸਿਸਟਮ ਬਣਾ ਰੱਖਿਆ ਹੋਇਆ। ਤੇ ਆਹ ਸਾਡੀ ਗੁਜ਼ਾਰਿਸ਼ ਹੈ, ਆਹ ਸਾਡਾ ਪਲਾਨ ਹੈ ਤੇ ਕੱਲ੍ਹ ਤੋਂ ਅਸੀਂ ਸ਼ੁਰੂ ਕਰਾਂਗੇ ਕੰਮ। ਜੇ ਇੱਕ ਹੋਰ ਲਾਸਟ, ਜਿਵੇਂ ਮੈਂ ਪਹਿਲੇ ਵੀ ਕਿਹਾ ਸੀ, ਇੱਕ ਸਾਡੀ ਸਕੀਮ ਹੈ, ਅਸੀਂ ਕੁਝ ਥਾਂ ਛੱਡਾਂਗੇ। ਤੁਸੀਂ ਪੰਜਕੋਸੀ ਪਿੰਡ ਵਾਲੇ, ਜੇ ਤੁਸੀਂ ਆਪਣੇ ਕਿੰਗੀ ਯਾਦ ਮੇਂ ਬੂਟੋ ਲਗਾਣੋ ਚਾਹੋ तो एक ਮੈਂ ਨੇਮ ਪਲੇਟ ਡਿਜ਼ਾਈਨ ਕਰਨ ਲਾਗ ਰਿਹਾ, ਥੇ ਆਓ, ਬੂਟੋ ਲਗਾਓ, ਬਿੰਗੀ ਪਰਵਰਿਸ਼ ਕਰੋ। ਥਾਰੋ ਕੰਮ ਹੋਵੇਗੋ ਬਿੰਗੀ ਬੂਟਾ ਨੇ ਮੋਟੋ ਕਰਨੋ, ਔਰ ਕੋਈ ਆਪਣੇ ਜਿਵੇਂ ਬਜ਼ੁਰਗਾਂ ਗਏ ਜਾਂ ਕੋਈ ਪਿਤਾਜੀ ਗਏ, ਕੋਈ ਮਾਤਾ ਜੀ ਗਏ, ਕੋਈ ਦਾਦੀ ਜੀ ਕੇ ਯਾਦ ਮੇਂ, ਕੋਈ ਪੜਦਾਦਾ ਜੀ ਕੇ ਯਾਦ ਮੇਂ ਅਗਰ ਕੋਈ ਬੂਟੋ ਲਗਾਣੋ ਹੈ तो वो भी ਆਪਾਂ ਜਗ੍ਹਾ ਛੋੜਾਂਗਾ, ਬਠੇ ਬੂਟੋ ਲਗਾਓ, ਬਠੇ ਪਲੇਟ ਲਗਾ ਦਿਆਂਗਾ, ਨਾਮ ਲਾਗ ਜਾਏਗੋ और अब एक यादगार रहेਗੀ, ਜਿਆਂ ਜਿਆਂ ਉਹ ਪੇੜ ਮੋਟੋ ਹੋਵੇਗੋ। तो ਆ ਪਲਾਨਿੰਗ ਹੈ। ਐਂਡ ਯੋਗੀ ਜੀ ਹਮਾਰਾ ਮਤਲਬ ਕੋਆਰਡੀਨੇਟਰ ਹੈ, ਇਹ ਜ਼ਿੰਮੇਦਾਰੀ ਲੈ ਰੱਖੀ ਹੈ, ਸਾਰੇ ਦਿਨ ਲਾਗੇ ਹੋ रहा है। और किसी को भी इसमें कोई पार्टीबाजी नहीं है, ਕੋਈ ਚੱਕਰ ਕੋਨੀ, ਜਿਕੇ ਟਾਈਮ ਦੇਣੋ ਆਓ, ਯੋਗੀ ਨੂੰ ਸਲਾਹ ਕਰਕੇ ਇੱਥੇ ਟਾਈਮ ਦਿਓ। ਕੱਲ੍ਹ ਯੋਗੀ ਇਸ ਕਲਟੀਵੇਟਰ ਔਰ ਸੁਹਾਗੋ ਮਾਰੇਗੋ। ਔਰ